ਕੱਟ ਪਾਪਾ ਇਹਦੇ ਅਸੀਂ ਬੱਸ ਦੇ ਖੜੇ ਆ ਜੇ ਸਾਰਾ ਬਸਪਤਾ ਜਿਹੜਾ ਹੈਗਾ ਇਹ ਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਜਗ੍ਹਾ ਉਥੇ ਇਹ ਬਸਪਤਾ ਬਣਿਆ ਹੋਇਆ ਉਹਦੇ ਜਿਹੜਾ ਰੁੱਖ ਖੜੇ ਨੇ ਆ ਤੁਹਾਨੂੰ ਦੇਖ ਲਓ ਖੜੇ ਦਿਖ ਜਾਣਗੇ ਨਿੰਮਾ ਖੜੀਆਂ ਨੇ ਪਿਲਕਣਾ ਪਿੱਪਲ ਖੜੇ ਆ ਇਧਰ ਵੀ ਰੁੱਖ ਖੜੇ ਸੀਗੇ ਪੰਜ ਸਾਰੇ ਰੁੱਖ ਕਿਥੋਂ ਪੱਤੇ ਗਏ ਨੇ ਤੁਹਾਨੂੰ ਦਿਖਾ ਰਹੇ ਹਾਂ ਵੀ ਆਹ ਰੁੱਖ ਕਿਥੋਂ ਪੱਤੇ ਗਏ ਆ ਆ ਫੋਟੋਆਂ ਤੁਹਾਨੂੰ ਦਿਖਾ ਰਹੇ ਹਾਂ ਇਕੱਲੀ ਇਕੱਲੀ ਆਹ ਰੁੱਖ ਸਾਰੇ ਇੱਥੇ ਮੌਜੂਦ ਸੀਗੇ ਨਿੰਮਾ ਆਹ ਪੱਟੀਆਂ ਗੀਆਂ ਸਾਰੀਆਂ ਇਥੋਂ ਆ ਦੇਖੋ ਬੋਰਡ ਖੜਾ ਸੀ ਇਹ ਪੱਟ ਦਿੱਤਾ ਗਿਆ ਆਹ ਪਿਲਕਣ ਖੜੀ ਸੀ ਇਹ ਪੱਟਦੀ ਆਹ ਬੋਰਡ ਖੜਾ ਸੀ ਇਹ ਪੱਟਦਾ ਆਹ ਸਾਰੇ ਦਰਾਖਤ ਇਥੋਂ ਪੱਟਦੇ ਇਹਨਾਂ ਨੇ ਆਹ ਕਿੱਡਾ ਵੱਡਾ ਬੋਰਡ ਸੀ ਆ ਦੇਖੋ ਇਹ ਹਰ ਪੱਟਾਇਆ ਹੈ। ਤਾਂ ਸਾਹ ਹੁਣ ਅਸੀਂ ਬੇਨਤੀ ਇੰਨੀ ਆ ਵੀ ਇੱਕ ਪਾਸੇ ਚੋਣ ਕਮੇਟੀ ਜਾਂ ਜਿੰਨੇ ਵੀ ਸਾਡੇ ਕੋਈ ਪ੍ਰਚਾਰ ਕਰਨ ਵਾਲੇ ਪ੍ਰਚਾਰਕ ਨੇ ਉਹ ਇਹ ਗੱਲ ਦਾ ਪ੍ਰਚਾਰ ਕਰਦੇ ਆ ਵੀ ਸਾਨੂੰ ਵਾਅਦ ਤੋਂ ਵਾਅਦ ਰੁੱਖ ਲਾਉਣੇ ਚਾਹੀਦੇ ਆ। ਉਹ ਪ੍ਰਸ਼ਾਦ ਵੀ ਰੁੱਖਾਂ ਦਾ ਦਿੱਤਾ ਜਾਂਦਾ। ਦੇ ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਥੇ ਆ ਕਿੰਨਾ ਹਰਿਆ ਭਰਿਆ ਇਹ ਪਾਰਕ ਸੀਗਾ ਇਹਨੂੰ ਪੱਟ ਕੇ ਸੇ ਦੁਕਾਨਾਂ ਪਾਉਣ ਤੇ ਲੱਗੇ ਹੋਏ ਆ ਫੇਰ ਦੁਕਾਨਾਂ ਪਾਉਣੀਆਂ ਨੇ ਇੱਥੇ ਹਨਾਨੀ ਦੀ ਗੱਲ ਆ ਵੀ ਇੱਕ ਪਾਸੇ ਬਹੁ ਵੱਡੇ ਪੱਧਰ ਦੇ ਉੱਤੇ ਪੂਰੀ ਦੁਨੀਆ ਦੇ ਵਿੱਚ ਵਾਤਾਵਰਨ ਨੂੰ ਲੈ ਕੇ ਬੜੀਆਂ ਜਿਹੜੀਆਂ ਚਿੰਤਾਵਾਂ ਜ਼ਾਹਰ ਕੀਤੀਆਂ ਜਾ ਰਹੀਆਂ ਨੇ ਬੜਾ ਫਿਕਰ ਜ਼ਾਹਰ ਕੀਤਾ ਜਾ ਰਿਹਾ ਕਿ ਦੁਨੀਆ ਦੇ ਉੱਤੇ ਗਲੋਬਲ ਵਾਰਮਿੰਗ ਹੋ ਰਹੀ ਆ ਦਰਮੀ ਬਾਧ ਰਹੀ ਆ 탑 ਬਾਧ ਰਹੀ ਆ ਮੀ ਪੈ ਨਹੀਂ ਰਹੇ ਰੁੱਖ ਘਟ ਰਹੇ ਨੇ ਦੂਜੇ ਪਾਸੇ ਏਡੇ ਵੱਡੇ ਰੁੱਖ ਆ ਸਾਰੇ ਹੁਣ ਇਹਨਾਂ ਨੂੰ ਪੱਟਣ ਦੀ ਤਿਆਰੀ ਐ ਕਿਉਂਕਿ ਇਧਰੋਂ ਸ਼ੁਰੂ ਹੋ ਗਿਆ ਕੰਮ ਇਹ ਇੱਥੋਂ ਆ ਪੱਟ ਕੇ ਸਾਰੀਆਂ ਦੁਕਾਨਾਂ ਪਾਤੀਆਂ ਆ ਜਿੰਨੇ ਖੜੇ ਆ ਪੱਤੇ ਜਾਣੇ ਸੋ ਭਗਤਾ ਭਾਈ ਦੀ ਗੱਲ ਸ਼੍ਰੋਮਣੀ ਕਮੇਟੀ ਦੀ ਜਗ੍ਹਾ ਸ਼੍ਰੋਮਣੀ ਕਮੇਟੀ ਦੇ ਮੈਨੇਜਰ ਨਾਲ ਗੱਲ ਹੋਈ ਨੰਬਰ ਹੈਗਾ ਨੰਬਰ ਦੇ ਜਿੰਨੇ ਨੰਬਰ ਦੇ ਹੈਗਾ ਲੋ ਦੋ ਮੇਰਾ ਫੋਨ ਇਹ ਜਾ ਕੇ ਵੀ ਐ ਸ਼ਰੋਮਣੀ ਕਮੇਟੀ ਕੋਲੇ ਪਰ ਕੋਈ ਸੁਣਵਾਈ ਨਹੀਂ ਸੋ ਸਾਡੀ ਅਪੀਲ ਆ ਮੈਂ ਬਾਰ-ਬਾਰ ਅਪੀਲ ਕਰਦਾ ਸਰਕਾਰਾਂ ਨੂੰ ਅਪੀਲ ਆ ਸ਼ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਪ੍ਰਧਾਨ ਨੂੰ ਅਪੀਲ ਆ ਧਾਮੀ ਸਾਹਿਬ ਨੂੰ ਅਪੀਲ ਹੈ ਕਿ ਯਾਰਾ ਤੁਸੀਂ 24 ਘੰਟੇ ਉਪਦੇਸ਼ ਦਿੰਨੇ ਹੋ ਪ੍ਰਚਾਰ ਕਰਦੇ ਹੋ ਗੁਰਵਾਣੀ ਦਾ ਸਿੱਖੀ ਦਾ ਫਿਰ ਗੁਰਵਾਣੀ ਤਾਂ ਸਿੱਖੀ ਦੇ ਵਿੱਚ ਜਾਂ ਗੁਰਵਾਣੀ ਦੇ ਵਿੱਚ ਸਾਡੇ ਗੁਰੂਆਂ ਨੇ ਦਰਖਤਾਂ ਨਾਲ ਤਾਂ ਬਹੁਤ ਜ਼ਿਆਦਾ ਥਾਂ ਥਾਂ ਤੇ ਵਰਨਨ ਕੀਤਾ ਜ਼ਿਕਰ ਕੀਤਾ ਰੁੱਖਾਂ ਨੂੰ ਲਾਉਣ ਬਾਰੇ ਰੁੱਖਾਂ ਨੂੰ ਬਚਾਉਣ ਬਾਰੇ ਫਰੀਦਾ ਸਾਹਿਬ ਦੀ ਕਰ ਚਾਕਰੀ ਦਿਲ ਦੀ ਲਾਹੇ ਭਰਾ ਅੰਦਰਵੇਸ਼ਾ ਨਾ ਲੋੜੀਆ ਰੁੱਖਾਂ ਦੀ ਜਰਾਮ ਹੈ ਰੁੱਖਾ ਦਾ ਜੀਵਨ ਆ ਰੁੱਖਾ ਤਾਂ ਮਨੁੱਖਾ ਰੁੱਖਾ ਕਰਕੇ ਧਰਤੀ ਮਾੜੀ ਮੁੱਟੀ ਹਲੇ ਬੱਚੀ ਖੜੀ ਆ ਪਰ ਆਪਾਂ ਇਹ ਡੇ ਡੇ ਜਿਹੜੇ 15 15 20 20 ਸਾਲ ਤੋਂ ਏਡੇ ਰੁੱਖ ਕੋਈ ਨਹੀਂ 20 ਸਾਲ ਲੱਗ ਜਾਂਦੇ 25 ਸਾਲ ਇੱਕ ਦਰਾਖਤ ਨੂੰ ਜੇ ਬੱਕਟ ਬੋਰਡ ਦੀ ਗੱਲ ਕਰ ਗਰ ਸਮਾਂ ਵੱਧ ਲੈ ਜਾਂਦੇ ਆ ਨੰਮਾ ਕਾਲੀਆਂ ਪਿੱਪਲ ਬੋੜ 30 ਦੀ 35 ਪੰਦੀ 40 40 ਸਾਲ ਦਾ ਤਿਆਰ ਹੁੰਦੇ ਲਾ ਦਿੰਦੇ ਆ ਤੇ ਸੈਂਕੜੇ ਸਾਲ ਉਮਰ ਇਹਨਾਂ ਦੀ ਤੁਸੀਂ 30 ਮਿਲਿਟਰੀ ਲਾਉਂਦੇ ਪੱਟਣ ਲੱਗੇ ਯਾਰ ਆ ਹਾਲਾਤ ਆ ਹੁਣ ਭਗਤੇ ਭਾਈ ਦੇ ਅਸੀਂ ਬਾਸਲ ਦੇ ਵਿੱਚ ਖੜੇ ਆ ਜਿੱਥੋਂ ਇਹਨਾਂ ਨੇ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰੁੱਖ ਪੱਟ ਕੇ ਦੁਕਾਨਾਂ ਪਾਉਣੀਆਂ ਸ਼ੁਰੂ ਕਰਤੀਆਂ ਆ ਰੁੱਖੇ ਦੇ ਖੜੇ ਸਾਡੇ ਮਨ ਦੇਖਦੇ ਆ ਇਹ ਪੱਟਣ ਦੀ ਤਿਆਰੀ ਆ ਮੈਂ ਸਰਕਾਰ ਨੂੰ ਪੀਲ ਕਰਦਾ ਮੈਂ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਅਪੀਲ ਕਰਦਾ ਕਿ ਇਹ ਕਹਿਰ ਤੁਸੀਂ ਨਾ ਢਾਓ ਤੁਸੀਂ ਚੰਗੇ ਨਹੀਂ ਲੱਗਦੇ ਤੁਸੀਂ ਗੁਰੂ ਦੇ ਕੁੱਕਰ ਹੋ ਤੁਸੀਂ ਗੁਰੂ ਦਾ ਉਪਦੇਸ਼ ਦੇਣ ਵਾਲੇ ਸੁਨੇਹਾ ਦੇਣ ਵਾਲੇ ਗੁਰੂ ਦਾ ਸੁਨੇਹਾ ਧਰਤੀ ਨੂੰ ਝਾੜਨ ਵਾਲਾ ਨਹੀਂ ਹੈ ਧਰਤੀ ਨੂੰ ਸੌਣ ਵਾਲਾ ਧਰਤੀ ਨੂੰ ਹਰੀ-ਭਰੀ ਕਰਨ ਵਾਲਾ ਸੋ ਤੁਸੀਂ ਇਹ ਕੰਮ ਨਾ ਕਰੋ ਤੇ ਮੈਂ ਅਪੀਲ ਕਰਦਾ ਭਗਤਾ ਭਾਈ ਦੇ ਲੋਕਾਂ ਨੂੰ ਵੀ ਵੀ ਇਹ ਮਸਲਾ ਭਰਾਵੋ ਸੋਡਾ ਨਾਲ ਹੈ ਇੱਥੇ ਕੱਲੇ ਜਿਹੜੇ ਬੰਦੇ ਖੜਦੇ ਆ ਚਾਰ ਬੈਠਦੇ ਆ ਨਾ ਥੱਲੇ ਉਹਨਾਂ ਦਾ ਮਸਲਾ ਨਹੀਂ ਹੈ ਇਹ ਮਸਲਾ ਸਮੁੱਚੇ ਭਗਤਾ ਭਾਈ ਦੇ ਜਾਂ ਆਲੇ-ਦਾਲੇ ਜਿਹੜੇ ਵਾਸਤਾਵਰਨ ਪ੍ਰੇਮੀ ਨੇ ਦੇਖੋ ਜਣ ਸਾਧ ਹਰ ਇੱਕ ਬੰਦਾ ਲੈਂਦਾ ਆਕਸੀਜਨ ਹਰ ਇੱਕ ਬੰਦੇ ਨੂੰ ਲੋੜੀਂਦੀ ਐ ਦਰਅਸਲ ਹਰ ਇੱਕ ਬੰਦੇ ਲਈ ਜ਼ਰੂਰਤ ਐ ਇਹ ਤਾਂ ਐ ਨਹੀਂ ਵੀ ਇਕੱਲੇ ਇੱਕ ਬੰਦੇ ਦੀਆਂ ਦੋ ਬੰਦਿਆਂ ਦੀ ਦਾਅ ਵੀ 15 ਦੀ ਖਾਤਰ ਐ ਸੋ ਸਾਰੇ ਮੈਂ ਭਗਤਾ ਭਾਈ ਦੇ ਲੋਕਾਂ ਨੂੰ ਅਪੀਲ ਕਰਦਾ ਵੀ ਉੱਠ ਕੇ ਆਹ ਜਿਹੜੇ ਦਰਅਸਤਾ ਨੂੰ ਬਚਾਉਣ ਦੀ ਕੋਸ਼ਿਸ਼ ਕਰੋ ਨਹੀਂ ਜੇ ਨਾ ਇਹ ਰੋਕਿਆ ਗਿਆ ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਸੰਘਰਸ਼ ਪਿੱੜਾਂਗੇ ਅਸੀਂ ਇਹਦੇ ਉੱਤੇ ਕਿਸੇ ਹਾਲਾਤਾਂ ਦੇ ਵਿੱਚ ਦਰੱਖ ਜਿਹੜੇ ਖੜਿਆ ਪੱਟਣ ਨਹੀਂ ਦੇਵਾਂਗੇ ਇਹ ਵੈਸੇ ਹੀ ਪਰਚਾ ਬਣਦਾ ਹੈ ਐਨਜੀਟੀ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਵੱਲੋਂ ਇਹਦੇ ਪਰਚਾ ਬਣਦਾ ਜਿਹੜਾ ਬੰਦਾ ਹਰਾ ਹਰਾ ਰੁੱਖ ਪੱਟਦਾ ਪਰ ਹਰਾ ਰੁੱਖ ਪੱਟੇ ਜਾ ਰਹੇ ਨੇ ਕੋਈ ਕਾਰਵਾਈ ਨਹੀਂ ਕੋਈ ਪ੍ਰਵਾਹ ਨਹੀਂ ਮੈਂ ਪਹਿਲਾਂ ਵੀ ਬੋਲ ਕੇ ਆਇਆ ਆ ਵੀਡੀਓ ਪੜਦੇ ਆ ਆ ਪਰਚਿਆਂ ਦੀ ਵੀਡੀਓ ਦਿਖਾਉਂਦੇ ਆ ਤੁਹਾਨੂੰ ਆ ਵੀ ਦੇਖ ਲਓ ਆ ਓਕਟਨ ਦੀ ਵੀ ਵੀ ਬਣੇੜੇ ਕਰਕੇ ਰਸ ਆਹ ਜੇਸੀਬੀ ਲਾ ਕੇ ਪੱਟੇ ਜਾ ਰਹੇ ਆ ਆ ਬੋਲ ਪੱਟਿਆ ਜਾ ਰਿਹਾ ਆ ਦੇਖੋ ਜੇਸੀ ਵੀ ਲੱਗੀ ਆ ਆ ਪੱਟੇ ਜਾ ਰਹੇ ਸੋ ਆਨਲਾਈਨ ਲਾਈਨ ਦੇ ਵਿੱਚ ਜੇ ਨਾ ਇਹ ਰੋਕਿਆ ਗਿਆ ਕੰਮ ਇਹ ਨਾ ਅਗਰਾ ਪੱਟਣੋਂ ਹੱਡੇ ਸਰੋਮਨੀ ਕਮੇਟੀ ਵਾਲੇ ਆ ਸੰਘਰਸ਼ ਵਿੱਢਾਂਗੇ ਇਹਦੇ ਜੋ ਸਰੋਮਨੀ ਕਮੇਟੀ ਆਪਣਾ ਵਿਚਾਰ ਲੇ ਵੀ ਕੀ ਇਹ ਰੋਕ ਪੱਟਣੇ ਆ ਜਾਂ ਰੱਖਣਗੇ ਇਹ ਜਮੀਨ ਵੀ ਗਾਣ ਦਿੱਤੀ ਜਾਂ ਇੱਥੇ ਪੈਣ ਦੇ ਲੋਕਾਂ ਨੇ ਅੱਛਾ